ਆਪਣੇ ਬੱਚਿਆਂ ਨੂੰ ਮਿਲਣਾ ਚਾਹੁੰਦੇ ਹੋ?
ਹਾਂ ਜੀ।
ਕਿਹੜੇ ਬੇਟੇ ਨੂੰ ਮਿਲਣਾ? ਵੱਡੇ ਨੂੰ ਕਿ ਛੋਟੇ ਨੂੰ? ਕਿਹੜੇ ਨੂੰ ਮਿਲਣਾ?
ਵੱਡੇ।
ਵੱਡੇ ਬੇਟੇ ਨੂੰ ਮਿਲਣਾ?
ਅਵਤਾਰ।
ਅਵਤਾਰ ਨੂੰ?
ਆ।
ਕੋਈ ਨਾ, ਬੁਲਾ ਦਿੰਦੇ ਅਵਤਾਰ। ਤੇ ਹੁਣ ਬਾਪੂ ਆਪਣੇ ਬੇਟਿਆਂ ਨੂੰ ਮਿਲਣਾ ਚਾਹੁੰਦਾ, ਅਵਤਾਰ ਨੂੰ ਮਿਲਣਾ ਚਾਹੁੰਦਾ ਵਾਂ। ਤੇ ਅਵਤਾਰ ਸਿਆਂ ਮਿਲ ਕੇ ਜਾ ਕੇ, ਪਿਓ ਦੀ ਕਿਤੇ ਹਸਰਤ ਦਿਲ 'ਚ ਹੀ ਨਾ ਰਹਿ ਜੇ। ਇੱਥੇ ਕੀ ਕਰਨ ਆਏ ਸੀ?
ਆਹੀ ਰੋਟੀ ਪਾਣੀ ਦੇ ਵਾਸਤੇ ਆਇਆ ਸੀਗਾ।
ਰੋਜ਼ ਆਉਣੇ ਇੱਥੇ ਰੋਟੀ ਲੈਣ?
ਹਾਂਜੀ।
ਰੋਟੀ ਖਾਣ ਆਏ ਸੀ?
ਰੋਟੀ ਖਾਣ ਵੀ ਆਇਆ ਸੀ, ਲੈ ਕੇ ਚੱਲੇ ਆ। ਇਹਦੇ ਵਿੱਚ ਚਾਹ ਵੀ ਹੈ, ਥੱਲੇ ਰੋਟੀ ਵੀ ਹੈ।
ਪਰ ਆਪਾਂ ਮਾਲਸ਼ ਕਰਾਂਗੇ ਮੇਰੇ ਬਾਪੂ ਦੇ ਸਿਰ ਨੂੰ। ਹੈਂ? ਉਹ ਵਰਿਆਮ ਸਿਆਂ, ਤੇਰੇ ਸਿਰ ਦੀ ਮਾਲਸ਼ ਕਰ ਦਿੰਨੇ ਆ। ਗੱਲ ਆ ਕੋਈ ਬਾਪੂ? ਲੈ ਬਾਂਹ ਨੂੰ ਲਾ ਦਿੰਨੇ ਆ ਬਾਪੂ, ਗੱਲ ਆ ਕੋਈ?
ਹਾਏ ਹਾਏ।
ਵਰਿਆਮ ਤਾਂ ਸਾਡਾ ਬਾਪੂ ਆ। ਉੱਠ ਕੇ ਬੈਠ ਬਾਪੂ ਥੋੜਾ ਜਿਹਾ। ਹਾਂ, ਤਕੜਾ ਹੋ ਵਰਿਆਮ ਸਿਆਂ। ਧੰਨਵਾਦ ਬਾਪੂ। ਹੋਰ ਤੁਸੀਂ ਠੀਕ ਹੋ? ਬੇਟੇ ਨੂੰ ਮਿਲਣਾ ਆਪਣੇ ਨੂੰ? ਬੇਟੇ ਨੂੰ?
ਹਾਏ।
ਬੇਟੇ ਨੂੰ ਮਿਲਣਾ ਕਿਸੇ ਨੂੰ?
ਆ ਆ।
ਕਿਹੜੇ ਬੇਟੇ ਨੂੰ ਮਿਲਣਾ?
ਹਾਏ।
ਆਪਣੇ ਬੱਚਿਆਂ ਨੂੰ ਮਿਲਣਾ ਚਾਹੁੰਦੇ ਹੋ?
ਹਾਂ ਜੀ।
ਕਿਹੜੇ ਬੇਟੇ ਨੂੰ ਮਿਲਣਾ? ਵੱਡੇ ਨੂੰ ਕਿ ਛੋਟੇ ਨੂੰ? ਕਿਹੜੇ ਨੂੰ ਮਿਲਣਾ?
ਵੱਡੇ।
ਵੱਡੇ ਬੇਟੇ ਨੂੰ ਮਿਲਣਾ?
ਅਵਤਾਰ।
ਅਵਤਾਰ ਨੂੰ?
ਆ।
ਕੋਈ ਨਾ, ਬੁਲਾ ਦਿੰਦੇ ਅਵਤਾਰ ਨੂੰ, ਫਿਕਰ ਨਾ ਕਰ ਤੂੰ, ਅਵਤਾਰ ਨੂੰ ਬੁਲਾ ਲੈਂਦੇ ਆ। ਅੱਛਾ, ਆਊਗਾ ਅਵਤਾਰ ਵੀਰਾ, ਮੇਰੀ ਗੱਲ ਹੋਈ ਸੀ ਅਵਤਾਰ ਵੀਰੇ ਨਾਲ, ਆਊਗਾ ਉਹ, ਕੋਈ ਨਾ, ਠੀਕ ਆ, ਕੋਈ ਨਾ, ਤੂੰ ਫਿਕਰ ਨਾ ਕਰ ਬਾਪੂ। ਹਾਂ, ਆਊ ਆਊ ਆਊ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਵਰਿਆਮ ਸਿੰਘ ਜੀ ਨੂੰ ਤੁਸੀਂ ਦੇਖਿਆ ਸੀ ਕਿਹੜੇ ਹਾਲਾਤਾਂ ਦੇ ਵਿੱਚ ਲੈ ਕੇ ਆਏ ਸੀ ਅਸੀਂ ਦਸ਼ਮੇਸ਼ ਨਗਰ ਤੋਂ। ਅੱਜ ਬਾਪੂ ਜੀ ਹਸਪੀਟਲ 'ਚ ਦਾਖਲ ਨੇ। ਖੂਨ ਦੀ ਬਹੁਤ ਘਾਟ ਸੀ ਬਾਪੂ ਦੇ ਵਿੱਚ, ਸਰੀਰ ਦੇ ਵਿੱਚ। ਹਾਂ, ਪੈਰ ਠੀਕ ਆ ਬਾਪੂ, ਢੱਕ ਤੇ ਪੈਰ, ਢੱਕ ਤੇ। ਅਰੇ ਮੈਂ ਮਲਿਆ ਸੀ, ਤੇਲ ਲਾਤਾ ਸੀ ਨਾ, ਠੀਕ ਆ ਪੈਰ ਤੁਹਾਡੇ ਜਮਾ ਹੁਣ, ਲੈ ਜਮਾ ਠੀਕ ਆ। ਤੇ ਹੁਣ ਬਾਪੂ ਆਪਣੇ ਬੇਟਿਆਂ ਨੂੰ ਮਿਲਣਾ ਚਾਹੁੰਦਾ, ਕੱਲ ਵੀ ਕਹਿੰਦਾ ਸੀਗਾ ਤੇ ਅੱਜ ਵੀ। ਹੁਣ ਬਾਪੂ ਜੀ ਨੇ ਕਿਹਾ ਵੀ ਮੈਂ ਵੱਡੇ ਬੇਟੇ ਨੂੰ ਅਵਤਾਰ ਨੂੰ ਮਿਲਣਾ ਚਾਹੁੰਦਾ ਵਾਂ ਤੇ ਅਵਤਾਰ ਸਿਆਂ ਮਿਲ ਕੇ ਜਾ ਕੇ। ਪਿਓ ਦੀ ਕਿਤੇ ਹਸਰਤ ਦਿਲ 'ਚ ਹੀ ਨਾ ਰਹਿ ਜੇ ਤੇ ਤੇਰੀ ਵੀ ਕਿਤੇ ਤਮੰਨਾ ਦਿਲ 'ਚ ਹੀ ਨਾ ਰਹਿ ਜੇ ਵੀ ਜਾਂਦੇ ਬਾਪ ਨੂੰ ਮਿਲ ਹੀ ਨਹੀਂ ਹੋਏ। ਮਿਲ ਕੇ ਜਾ ਬਾਈ। ਤੇ ਦੂਜੇ ਬੇਟਿਆਂ ਨੂੰ ਵੀ ਮੇਰੀ ਬੇਨਤੀ ਹੈ ਬਾਪੂ। ਬਾਪੂ, ਤੁਹਾਡਾ ਇੱਕ ਬੇਟੇ ਦਾ ਨਾਮ ਅਵਤਾਰ ਆ, ਦੂਜੇ ਦਾ ਨਾਂ ਕੀ ਆ?
ਬਲਜੀਤ।
ਹੈ?
ਬਲਜੀਤ।
ਬਲਜੀਤ।
ਆਇਓ ਸ਼ੀਸ਼ੇ ਦਾ ਦੀ ਗੱਡੀ ਡਰਾਈਵਰ।
ਸਟੇਸ਼ਨ ਜੱਜ ਦੀ ਗੱਡੀ ਚਲਾਉਂਦਾ। ਤੇ ਇੱਕ ਹੋਰ?
ਤੇ ਜਿਹੜਾ ਇੱਕ ਦਾ ਚਰਨਜੀਤ, ਚਰਨਜੀਤ।
ਚਰਨਜੀਤ ਸਿੰਘ।
ਆ, ਉਹ ਪੁਲਿਸ ਵਿੱਚ।
ਉਹ ਪੁਲਿਸ ਚ ਆ ਨਾ?
ਆ,
ਤੇ ਇੱਕ ਅਵਤਾਰ ਸਿੰਘ ਆ ਨਾ?
ਹੈ।
ਇੱਕ ਅਵਤਾਰ ਸਿੰਘ ਆ, ਅਵਤਾਰ ਸਿੰਘ ਇੱਕ।
ਉਹ ਅਵਤਾਰ ਜਿਹੜਾ ਵੱਡਾ।
ਤਿੰਨ ਪੁੱਤ, ਤਿੰਨ ਪੁੱਤ ਤੇਰੇ, ਤਿੰਨ?
ਹਾਂ।
ਤੇ ਤਿੰਨਾਂ ਨੂੰ ਬੇਨਤੀ ਹੈ ਬਾਈ, ਆ ਕੇ ਜਾਓ ਯਾਰ। ਬਾਪੂ ਵਰਿਆਮ ਸਿੰਘ ਤੁਹਾਨੂੰ ਮਿਲਣਾ ਲੋਚਦਾ ਯਾਰ।
ਉਹ ਜਿਹੜਾ ਚਰਨਜੀਤ ਉਹ ਹੁੰਦਾ।
ਉਹ ਹੌਲਦਾਰ ਆ, ਠੀਕ ਹੈ।
ਉਹ ਸੁਜਾਨਾ ਜਗਰਾਵੀ।
ਠੀਕ ਹੈ।
ਜਗਰਾਵੀ ਸ਼ਾਹ।
ਬਾਪੂ ਵਰਿਆਮ ਸਿੰਘ ਏਦਾਂ ਬਸ ਅਸੀਸਾਂ ਹੀ ਦੇਈ ਜਾਂਦਾ, ਸਿਰ ਤੇ ਹੱਥ ਰੱਖ ਰੱਖ ਕੇ ਦੁਆਵਾਂ ਹੀ ਦੇਈ ਜਾਂਦਾ ਬਾਪੂ ਮੇਰਾ। ਹਾਂ, ਪੈਰ ਠੀਕ ਆ, ਸਿੱਧੇ ਆ ਪੈਰ।
ਉਹ ਇੱਧਰ ਇੱਧਰ।
ਹਾਂ, ਸਿੱਧੇ। ਇਹ ਆ ਲੈ, ਠੀਕ ਆ। Waheguru ji ਕਾ ਖਾਲਸਾ, ਫਤਿਹ ਬੁਲਾ ਦੇ ਬਾਪੂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।